ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ ਪਾਚਕਣ ਸ਼੍ਰੀ ਹਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਬਾਰਾ ਸਿੰਘ ਕਾਉਂਸ ਕਰਕੇ ਉਹਦੇ ਕਾਪੀ ਦੇ ਬਿੱਲ ਛੱਟਣ ਲੱਗੀਆਂ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਤਾਹ ਚੀਖ ਨੂੰ ਨਹੀਂ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ ਉਹ ਅਸੀਂ ਪਉਥਰੀ ਕੇਸ ਦਵਾਂਗੇ ਕਿ ਪਉਥਰੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਜੇ ਹਜੇ ਮੁਲਾਜ਼ਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਿਰਵਾਧਨ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ ਉਹ ਜੇ ਇੱਕ ਮੁਲਾਜ਼ਮ ਇਨਵੋਲਵ ਹੋਵੇ ਚਾਹੇ 2 10 13 ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਜ ਕਦੋਂ ਇੱਕ ਮਾਮਲਾ ਆਪਦੀ ਹੈ ਕਿ ਇਹ ਘਟਨਾ ਅੱਜ ਲਗਭਗ ਸਵਾ 1 ਵਜੇ ਜਦੋਂ ਸਾਰੇ ਪ੍ਰਸ਼ਾਸਨ ਸ਼ਗਰਏ ਸੀਗੇ ਉਹ ਮੁਲਾਜ਼ਮ ਵੀ ਪ੍ਰਸ਼ਾਦਾ ਛਕ ਰਿਹਾ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਅੰਜਾਮ ਦਿੱਤੀ ਜੀ ਜੀ ਕਰਨ ਦੀ ਹੈ ਕਹਿੰਦੇ ਵਿਵਾਰਕ ਮਸਲਾ ਸੀਗਾ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਪਰ ਇਹਨਾਂ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਿਛੋਂ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਕਿ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਬਹੁਤ ਮੰਦਰਪਗ ਮਤਬਕੀ ਘਟਨਾ ਆ ਅਸੀਂ ਅਸੀਂ ਫਰੰਟ ਆਫ ਦੀਸ ਕਰਕੇ ਕਾਰਵਾਈ ਕਰਾਂਗੇ ਇੱਕੋ ਬ੍ਰਾਂਚ ਕੰਮ ਕਰਦੇ ਦੋਵੇਂ ਇੱਕੋ ਜਗ੍ਹਾ ਕੰਮ ਕਰਦੇ ਨਹੀਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਹੈ ਇੱਕ ਕਾਨਫਰੰਸ ਚਾ ਦੂਜਾ ਲਾਗੇ ਨਾਲ ਹੀ ਬ੍ਰਾਂਚਾਂ ਰਮੜਾਂ ਤੇ ਉੱਥੇ ਕੰਮ ਕਰ ਰਿਹਾ ਤੇ ਇਹ ਇਹ ਕਿਉਂਕਿ ਡਿਊਟੀ ਨਾਲ ਨਾਲ ਆ ਤੇ ਕਰਕੇ ਇੱਕ ਦਿਨ ਨੂੰ ਰੋਜ਼ਾਨਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਹੋ ਗਿਆ ਨਾਲਤ ਕੀ ਹੋਊਗੀ ਹੁਣ ਤੱਕ ਅਜੇ ਤੱਕ ਇਹ ਹਾਲਤ ਸੇਰੀਅਸ ਹੀ ਆ ਤੇ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਉਦੋਂ ਬਾਅਦ